ਜੀ ਅੱਜ ਆਪਾਂ ਗੱਲ ਕਰਦੇ ਹਾਂ ਬਰਕਤ ਵੀਡੀਓ। ਬਰਕਤ ਵੀਡੀਓ ਵਿੱਚ ਕਮਲ ਤੇ ਉਸਦਾ ਡੈਡੀ ਮੱਝ ਦੇ ਪੈਸੇ ਦੇਣ ਜਾਂਦੇ ਹਨ ਤੇ ਉਹ ਪੈਸੇ ਘੱਟ ਹੁੰਦੇ ਹਨ ਤੇ ਜਦੋਂ ਉਹ ਘਰੇ ਆ ਜਾਂਦੇ ਹਨ ਤਾਂ ਕਮਲ ਦਾ ਡੈਡੀ ਪੈਸੇ ਸੰਦੀਪ ਦੀ ਮੰਮੀ ਮੂਹਰੇ ਚਲਾ ਕੇ ਮਾਰਦਾ ਹੈ ਤੇ ਕਹਿੰਦਾ ਹੈ, ਆਹ ਚੱਕ ਲਾ, ਆਹ ਵੀ ਵਰਤ ਲੈ ਜਿੱਥੇ ਬਾਰਾਂ ਹਜ਼ਾਰ ਵਰਤਿਆ ਸੀ, ਇੰਨੇ ਪੈਸਿਆਂ ਦਾ ਤੂੰ ਕੀ ਕੀਤਾ ਸੀ? ਕਮਲ ਦੀ ਮੰਮੀ ਕਹਿੰਦੀ, ਮੈਂ ਇੰਨੇ ਪੈਸਿਆਂ ਦਾ ਕੀ ਕਰਨਾ ਸੀ, ਘਰੇ ਹੀ ਵਰਤੇ ਗਏ। ਮੈਂ ਪੈਸਿਆਂ ਦਾ ਮੈਂ ਪੈਸੇ ਕਿਸ ਨੂੰ ਦੇਣੇ, ਮੇਰੇ ਪੇਕੇ ਤਾਂ ਨਹੀਂ ਖਾ ਗਏ ਜਾਂ ਜਹਾਜ਼ ਸੀ ਮੇਰੇ ਕੋਲ, ਮੈਂ ਉਡਾ ਕੇ ਉਹਨਾਂ ਕੋਲ ਘੱਲਤਾ। ਸੰਦੀਪ ਦਾ ਡੈਡੀ ਆਂਹਦਾ, ਨਹੀਂ, ਮੈਂ ਤੇਰੇ ਪੇਕਿਆਂ ਦਾ ਨਾਂ ਨਹੀਂ ਲਿਆ ਤੇ ਨਾ ਹੀ ਰਿਸ਼ਤੇਦਾਰਾਂ ਦਾ ਨਾਂ ਲਿਆ ਏ। ਮੈਂ ਤੁਹਾਨੂੰ ਪਰਸੋਂ ਤਾਂ ਪੰਜਾਹ ਹਜ਼ਾਰ ਰੁਪਈਆ ਲਿਆ ਕੇ ਫੜਾਇਆ ਸੀ, ਵਿੱਚ ਇਸ ਦੇ ਦੋ ਦੋ ਸੌ ਦੇ ਟੁੱਟੇ ਵੀ ਪੈਸੇ ਸਨ। ਮੈਂ ਕਿਹਾ ਚੱਲ ਟੁੱਟੇ ਕੱਢ ਕੇ ਵਰਤ ਲਏ ਹੋਣ ਤਾਂ ਬੱਝੇ ਪਾ ਦਿੱਤੇ ਹੋਣਗੇ। ਐਡੀ ਛੇਤੀ ਬਾਰਾਂ ਹਜ਼ਾਰ ਰੁਪਈਆ ਕਿੱਧਰ ਗਿਆ? ਕੰਵਲ, ਮੈਂ ਘਰ ਸੌਦਾ ਮੰਗਾਇਆ ਸੀ। ਸੌਦਾ ਮੰਮੀ ਬਾਰਾਂ ਹਜ਼ਾਰ ਦਾ ਤਾਂ ਨਹੀਂ ਆਇਆ, ਨਾ ਹੀ ਸਬਜ਼ੀ ਆਈ ਆ। ਤੁਸੀਂ ਮੈਨੂੰ ਦੱਸੋ ਕਿੱਥੇ ਵਰਤੇ ਐ? ਕਮਲ ਦੀ ਮੰਮੀ ਨੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ ਤੇ ਉਸ ਗੱਲ 'ਤੇ ਨਹੀਂ ਆਈ। ਸੰਦੀਪ ਕਹਿੰਦੀ, ਕਿਉਂ, ਤੁਸੀਂ ਮੈਨੂੰ ਕਹਿੰਦੇ ਸੀ ਮੰਮੀ ਤੋਂ ਪੰਜਾਹ ਹਜ਼ਾਰ ਰੁਪਈਆ ਫੜ ਕੇ ਲਿਆ, ਜੇ ਮੈਂ ਲਿਆਉਂਦੀ ਤਾਂ ਮੇਰਾ ਹੀ ਨਾਂ ਲੱਗ ਜਾਣਾ ਸੀ, ਫੇਰ ਸਾਰੀ ਗੱਲ ਮੇਰੇ 'ਤੇ ਆ ਜਾਣੀ ਸੀ ਕਿ ਸੰਦੀਪ ਨੇ ਕੱਢ ਲਏ। ਦੀ ਮੰਮੀ, ਆਪਾਂ ਤਾਂ ਸਾਰਾ ਸੌਦਾ ਪੱਤਾ ਲਿਆਉਂਦੇ ਹਾਂ ਤੇ ਉਹ ਹਿਸਾਬ ਕਿਤਾਬ ਇੱਕ ਕਾਪੀ 'ਤੇ ਲਿਖਦੇ ਹਾਂ, ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ ਇੰਨੇ ਪੈਸੇ ਕਿੱਥੇ ਚਲੇ ਗਏ, ਕੁੰਜੀ ਖਾ ਗਈ ਜਾਂ ਅਲਮਾਰੀ ਖਾ ਗਈ। ਦਾ ਡੈਡੀ ਕਹਿੰਦਾ, ਕੰਵਲ, ਹੁਣ ਅੱਜ ਤੋਂ ਬਾਅਦ ਆਪਾਂ ਸਾਰੇ ਪੈਸੇ ਗਿਣ ਕੇ ਹੀ ਫੜਾਇਆ ਕਰਨੇ ਤੇ ਗਿਣ ਕੇ ਹੀ ਲਿਆ ਕਰਨੇ ਆ। ਅੱਜ ਤੋਂ ਬਾਅਦ ਸਾਰਾ ਹਿਸਾਬ ਕਿਤਾਬ ਆਪਾਂ ਖੁਦ ਵੇਖਾਂਗੇ। ਇੱਦਾਂ ਪੈਸੇ ਕਿੱਥੇ ਜਾ ਸਕਦੇ ਆ ਤੇ ਕੌਣ ਲਿਜਾ ਸਕਦਾ। ਸੋਨੂੰ ਤੇ ਜੀਤਾਂ ਖਾਣਾ ਖਾ ਰਹੇ ਹੁੰਦੇ ਹਨ ਤੇ ਆਪਸ ਵਿੱਚ ਗੱਲ ਕਰ ਰਹੇ ਹੁੰਦੇ ਹਨ ਕਿ ਆਪਾਂ ਹੁਣ ਮਾਮੇ ਕੇ ਪੈਸੇ ਦੇ ਆਈਏ, ਅੱਜ ਦਿਨ ਵਧੀਆ ਹੈ। ਉਹ ਆਪਣੇ ਬਾਪੂ ਜੀ ਨੂੰ ਕਹਿੰਦਾ ਹੈ ਕਿ ਬਾਪੂ ਜੀ, ਤੁਸੀਂ ਜਾ ਕੇ ਮਾਮੇ ਹੁਣਾਂ ਦੇ ਪੈਸੇ ਦੇ ਆਓ, ਆਪਾਂ ਕਹਿ ਮੈਂ ਕਹਿੰਦਾ ਕਿ ਟਾਈਮ ਤੋਂ ਪਹਿਲਾਂ ਹੀ ਪੈਸੇ ਦੇ ਆਓ ਤਾਂ ਜੋ ਆਪਣੇ 'ਤੇ ਇਲਜ਼ਾਮ ਨਾ ਆਵੇ, ਉਸ ਦਿਨ ਮਾਮੀ ਨੇ ਕਿੰਨੀਆਂ ਗੱਲਾਂ ਕੀਤੀਆਂ ਸਨ। ਸ ਸੋਨੂੰ ਦਾ ਡੈਡੀ ਕਹਿੰਦਾ, ਠੀਕ ਹੈ, ਅਸੀਂ ਦੇ ਤੁਸੀਂ ਦੇ ਆਓ, ਤੂੰ ਤੇ ਜੀਤਾਂ। ਜੀਤਾਂ ਕਹਿੰਦੀ, ਨਹੀਂ ਬਾਪੂ ਜੀ, ਅਸੀਂ ਪੈਸੇ ਦੇਣ ਨਹੀਂ ਜਾਣਾ, ਤੁਸੀਂ ਤੇ ਬੀਬੀ ਜੀ ਜਾਓ, ਜੇ ਉਹ ਸਾਨੂੰ ਕੁਛ ਬੋਲੇ ਤਾਂ ਸਾਥੋਂ ਕੁਛ ਨਾ ਕੁਛ ਬੋਲਿਆ ਜਾਣਾ ਹੈ। ਜੀਤਾਂ ਕਹਿੰਦੀ, ਮੰਮੀ ਜੀ, ਤੁਸੀਂ ਜਾਓ ਪੈਸੇ ਦੇਣ। ਮੰਮੀ ਆਂਹਦੀ, ਮੇਰਾ ਹੁਣ ਜੀਅ ਨਹੀਂ ਕਰਦਾ। ਉਹ ਕਹਿੰਦੀ, ਨਹੀਂ, ਤੁਹਾਡਾ ਮਾਮਾ ਜੀ ਕਿੰਨਾ ਕਰਦੇ ਹਨ ਤੇ ਉਸ ਦਿਨ ਮਾਮਾ ਜੀ ਨੂੰ ਜਦੋਂ ਆਪਾਂ ਸਾਰੀ ਗੱਲ ਦੱਸੀ ਸੀ ਤੇ ਕਿੰਨੇ ਗੁੱਸੇ ਵਿੱਚ ਹੋਏ ਸੀ। ਤਾਂ ਫਿਰ ਉਹ ਕਹਿੰਦੀ, ਚੱਲ ਠੀਕ ਹੈ, ਅਸੀਂ ਜਾ ਵੜਦੇ ਹਾਂ, ਨਾਲੇ ਇੰਨੇ ਬਹਾਨੇ ਨਾਲ ਮਿਲ ਆਵਾਂਗੇ। ਫਿਰ ਦੂਜੇ ਪਾਸੇ ਕਮਲ ਦੀ ਮੰਮੀ ਅਲਮਾਰੀ ਵਾਲਿਆਂ ਨੂੰ ਫੋਨ ਲਾਉਂਦੀ ਹੈ ਕਿ ਜੋ ਮੈਂ ਅਲਮਾਰੀ ਦੇ ਕੇ ਗਈ ਸੀ ਉਸ ਨੂੰ ਉਸ ਐਡਰੈਸ 'ਤੇ ਛੱਡ ਆਓ ਜੋ ਮੈਂ ਦੇ ਕੇ ਗਈ ਸੀ। ਅਲਮਾਰੀ ਵਾਲਾ ਆਂਹਦਾ, ਮੈਡਮ ਜੀ, ਤੁਸੀਂ ਕਿਰਾਇਆ ਮੇਰਾ ਜਵਾਈ ਦੇ ਦੂਗਾ ਤੇ ਅਲਮਾਰੀ ਲੱਦ ਕੇ ਉਹਨਾਂ ਦੇ ਘਰੇ ਪਹੁੰਚ ਜਾਂਦੀ ਹੈ ਤੇ ਵਿੱਕੀ ਦੇਖ ਕੇ ਬਹੁਤ ਖੁਸ਼ ਹੁੰਦਾ ਹੈ ਅਤੇ ਉਹ ਲਾਹ ਕੇ ਅੰਦਰ ਰੱਖ ਲੈਂਦੇ ਹਨ ਅਤੇ ਫਿਰ ਦੋਵੇਂ ਆਪਸ ਵਿੱਚ ਗੱਲਾਂ ਕਰਦੇ ਹਨ ਕਿ ਕਿੰਨੀ ਸੋਹਣੀ ਅਲਮਾਰੀ ਹੈ, ਅੱਜ ਤੋਂ ਬਾਅਦ ਆਪਾਂ ਦੋਵੇਂ ਕੱਪੜੇ ਇਸ ਵਿੱਚ ਰੱਖ ਲਿਆ ਕਰਾਂਗੇ ਅਤੇ ਮੰਮੀ ਜੀ ਉਸ ਵਿੱਚ। ਅਤੇ ਦੂਜੇ ਪਾਸੇ ਆਂਟੀ ਜੀ, ਵਿੱਕੀ ਦੀ ਮੰਮੀ, ਕਿਸੇ ਦੇ ਘਰੇ ਜਾਂਦੀ ਹੈ ਅਤੇ ਉੱਥੋਂ ਮੁੜ ਕੇ ਆ ਜਾਂਦੀ ਹੈ। ਉਹਨਾਂ ਦੇ ਕੋਈ ਪ੍ਰੋਗਰਾਮ ਹੁੰਦਾ ਹੈ। ਉਹ ਕਹਿੰਦੀ, ਵਹੁਟੀ ਨੂੰ ਕਿਉਂ ਨਹੀਂ ਲੈ ਕੇ ਆਏ? ਅਤੇ ਉਹ ਆਪਦੀ ਮੰਮੀ ਨੂੰ ਬਹੁਤ ਗੁੱਸੇ ਵਿੱਚ, ਮੰਮੀ ਉਸਦੀ ਗੁੱਸੇ ਵਿੱਚ ਬੋਲਦੀ ਹੈ ਕਿ ਤੁਸੀਂ ਆਏ ਕਿਉਂ ਨਹੀਂ? ਉਹ ਜਵਾਬ ਦਿੰਦੇ ਹਨ, ਮੰਮੀ ਉੱਥੇ ਉੱਥੇ ਜੀਤਾ ਹੁੰਦੀ ਹੈ ਤਾਂ ਫਿਰ ਮੇਰਾ ਆਉਣ ਨੂੰ ਜੀਅ ਨਹੀਂ ਕੀਤਾ। ਜੀਤਾ ਨੇ ਆਪਦੀ ਥਾਂ ਜਾਣਾ, ਤੁਸੀਂ ਆਪਦੀ ਥਾਂ ਜਾਣਾ ਹੈ ਅਤੇ ਮੈਨੂੰ ਕਹਿੰਦੇ ਸੀ ਤੁਹਾਡੀ ਵਹੁਟੀ ਕਿਉਂ ਨਹੀਂ ਆਈ? ਤਾਂ ਫਿਰ ਉਸਦੀ ਮੰਮੀ ਬਹੁਤ ਬੋਲਦੀ ਹੈ ਅਤੇ ਉਹ ਵਿੱਕੀ ਕਹਿੰਦਾ, ਮੰਮੀ ਲੜੋ ਨਾ, ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਹੈ। ਵਿੱਕੀ ਉਸਦੀਆਂ ਅੱਖਾਂ 'ਤੇ ਹੱਥ ਰੱਖ ਕੇ ਅੰਦਰ ਲੈ ਜਾਂਦਾ ਹੈ ਅਤੇ ਫਿਰ ਉਸਦੀ ਮੰਮੀ ਅਲਮਾਰੀ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਉਹ ਕਹਿੰਦੀ, ਇਹ ਕਿੱਥੋਂ ਆਈ? ਤੁਸੀਂ ਮੈਨੂੰ ਦੱਸਿਆ ਨਹੀਂ। ਉਹ ਕਹਿੰਦੀ, ਵਿੱਕੀ ਕਹਿੰਦਾ, ਮੰਮੀ ਪ੍ਰੀਤ ਦੀ ਨੇ ਭੇਜਿਆ ਗਿਫਟ ਪ੍ਰੀਤ ਨੂੰ। ਉਹ ਕਹਿੰਦੀ, ਇਸ ਦਾ ਕੀ ਲੋੜ ਸੀ, ਨਾ ਤਾਂ ਤੇਰਾ ਜਨਮਦਿਨ ਸੀ ਨਾ ਪ੍ਰੀਤ ਦਾ।